ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਵਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਸਵੇਰ ਦਾ ਟਾਈਮ ਹੈ, ਮੈਂ ਧਾਰਾਂ ਵਗੈਰਾ ਕੱਢ ਲਈ, ਹੁਣ ਮੈਂ ਦੁੱਧ ਗਰਮ ਧਰ ਰੱਖਿਆ ਹੈਗਾ। ਇੱਧਰ ਕੱਪੜਾ ਲੀੜਾ ਆਪਾਂ ਜਿਹੜਾ ਨਵਾਂ ਸੀ ਵਿਆਹ ਸ਼ਾਦੀਆਂ ਵਾਲਾ ਨਾ, ਨਵੇਂ ਨਵੇਂ ਕੱਪੜੇ ਮੈਂ ਧੋ ਦਿੱਤੇ ਨੇਗੇ। ਤੇ ਹੁਣ ਮੈਂ ਦੁੱਧ ਗਰਮ ਧਰਿਆ ਗਾ। ਪਹਿਲਾਂ ਮੈਂ ਆਉਂਦੀ ਨਾ ਕੱਪੜਿਆਂ ਤੇ ਹੀ ਬੈਠ ਜਾਂਦੀ ਹੁੰਦੀ ਹੈਗੀ ਜਿੱਦਣ ਮੇਰੇ ਜ਼ਿਆਦਾ ਹੋਣ, ਤੇ ਫਿਰ ਮੈਨੂੰ ਐਂ ਹੁੰਦਾ ਵੀ ਕੱਪੜਿਆਂ ਤੋਂ ਫ੍ਰੀ ਹੋ ਕੇ ਫਿਰ ਮੈਂ ਇੱਧਰੋਂ ਚੁੱਲ੍ਹੇ ਦਾ ਆਪਾਂ ਕਰੀ ਜਾਵਾਂਗੇ ਰਸੋਈ ਦਾ ਨਾ। ਹੁਣ ਮੈਂ ਇੱਧਰ ਦੁੱਧ ਗਰਮ ਧਰ ਲਿਆ, ਇੱਕ ਚੁੱਲ੍ਹੇ ਤੇ ਮੈਂ ਧਰ ਰੱਖੀ ਹੈਗੀ ਚਾਹ, ਕਿਉਂਕਿ ਪਹਿਲਾਂ ਮੈਂ ਥੋੜ੍ਹੀ ਬਣਾਈ ਸੀਗੀ, ਮੈਨੂੰ ਐ ਸੀਗਾ ਵੀ ਮੈਂ ਦੁਬਾਰਾ ਬਣਾ ਲੂੰਗੀ ਨਾ, ਫਿਰ ਖਰਾਬ ਜਿਹੀ ਹੋ ਜਾਂਦੀ ਹੈ ਕਿਉਂਕਿ ਕਾਫੀ ਟਾਈਮ ਹੋ ਜਾਂਦਾ ਗਾ। ਜਿਹੜੇ ਤਾਂ ਹੁਣ ਪਹਿਲਾਂ ਸਾਨੂੰ ਤਾਂ ਆਦਤ ਹੈਗੀ, ਇਸ ਵੇਲੇ ਨੂੰ ਅਸੀਂ ਦੋ ਵਾਰ ਪੀ ਲੈਂਦੀ ਮੈਂ ਤਾਂ, ਤੇ ਨਵੀ ਹੁਰੇ ਵੀ ਪੀ ਲੈਂਦੇ ਨੇਗੇ। ਹੁਣ ਥੋੜ੍ਹਾ ਜਿਹਾ ਬੀਬੀ ਹੁਰੇ ਲੇਟ ਪੀਂਦੇ ਨੇਗੇ ਤੇ ਫਿਰ ਉਹਨਾਂ ਨੂੰ ਮੈਂ ਦੁਬਾਰਾ ਬਣਾ ਕੇ ਦਿੰਦੀ ਹੈਗੀ। ਜਿਨ੍ਹਾਂ ਨੇ ਹੋਰ ਪੀਣੀ ਹੋਈ ਉਹ ਵੀ ਪੀ ਸਕਣਗੇ। ਤੇ ਕੰਮ ਹੀ ਛੋਟਾ ਜਿਹਾ ਹੋ ਗਿਆ ਮੱਝਾਂ ਬਿਨਾਂ। ਇੱਕ ਮੱਝ ਨਾਲ ਹੀ ਨਾ ਮੇਰਾ ਕੰਮ ਬਹੁਤ ਜ਼ਿਆਦਾ ਘਟ ਗਿਆ, ਕਿਉਂਕਿ ਗੋਹੇ ਦਾ ਘਟ ਗਿਆ, ਖੋਲ੍ਹਣ ਬੰਨ੍ਹਣ ਦਾ ਨਾ, ਕੱਖ ਪਾਉਣ ਦਾ ਕਿੰਨਾ ਕੰਮ ਘਟ ਜਾਂਦਾ ਹੈਗਾ। ਮੈਨੂੰ ਅੱਧੇ ਘੰਟੇ ਦਾ ਆਰਾਮ ਨਾਲ ਫਰਕ ਪੈ ਗਿਆ ਹੋਊਗਾ ਕੰਮ ਦਾ ਉਹਦਾ। ਤੇ ਨਾਲੇ ਉਹੀ ਗੱਲ ਹੈ, ਚੱਲ ਧਾਰ ਦਾ ਵਿਚਾਰੀ ਦੁੱਧ ਦਾ ਹੈ ਨਹੀਂ ਸੀਗਾ ਤੇ ਇੰਨੇ ਨਾਲ ਹੀ ਫਰਕ ਪੈ ਗਿਆ। ਹੁਣ ਮੈਂ ਜਾਂਦੀ ਮਗਰੋਂ ਮੈਨੂੰ ਐ ਲੱਗੂਗਾ ਮੇਰਾ ਪਹਿਲਾ ਕੰਮ ਨਿਬੜ ਗਿਆ। ਜਿਹਦੇ ਦੋ ਪਸ਼ੂ ਨੇ ਉਹਨਾਂ ਦਾ ਜਮੀ ਸੌਖਾ ਹੋਊਗਾ ਨਾ। ਤੇ ਇੱਧਰ ਮੈਂ ਚਾਹ ਧਰ ਰੱਖੀ ਹੈਗੀ। ਜਦੋਂ ਅਸੀਂ ਅੱਡ ਹੋਇਆਗੇ ਸਾਰੇ, ਮੈਨੂੰ ਦੋ, ਇੱਕ ਮੱਝ ਇੱਕ ਗਾਈ ਸੀਗੀ। ਮੈਂ ਚਾਹਿਆ ਮਗਰੋਂ ਕਰਾਂ, ਕਿਉਂ ਪਹਿਲਾਂ 15-16 ਪਸ਼ੂ ਮੇਰੇ ਸਾਹਮਣੇ ਹੋਏ ਸੀਗੇ, ਫਿਰ ਮੈਂ ਦੋ ਪਸ਼ੂਆਂ ਤੇ ਆ ਗਈ ਨਾ। ਮੈਨੂੰ ਐ ਲੱਗਿਆ ਕਰੇ ਵੀ ਇਹ ਤਾਂ ਕੁਛ ਵੀ ਕੰਮ ਨਹੀਂ ਹੈਗਾ। ਮੈਂ ਆਖਿਆ ਕਰਾਂ ਹਾਏ ਵੀ ਸਾਡੇ ਵੀ ਕਦੇ ਪਸ਼ੂ ਐ ਵੀ ਖਾਸੇ ਸਾਰੇ ਹੋ ਜਾਣਗੇ। ਤੇ ਫਿਰ ਭਈ ਅਸੀਂ ਹੌਲੀ ਹੌਲੀ ਕੱਟੀਆਂ ਵੱਛੀਆਂ ਲੈ ਲੈ ਨਾ ਕਾਫੀ ਪਸ਼ੂ ਕਰ ਲਏ। ਚਲੋ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਰਾਸ ਵੀ ਆਏ। ਤੇ ਹੁਣ ਐਤਕੀ ਥੋੜ੍ਹਾ ਜਿਹਾ ਕੰਮ ਪਤਾ ਨਹੀਂ ਕੀ ਹੋ ਰਿਹਾ, ਪਤਾ ਨਹੀਂ ਅਚਾਰ ਨਾਲ ਹੋ ਰਿਹਾ, ਪਤਾ ਨਹੀਂ ਕਿਵੇਂ ਕੁਛ। ਐਤਕੀ ਮੱਝਾਂ ਦਾ ਕੰਮ ਖਰਾਬ ਹੋ ਰਿਹਾ ਹੈਗਾ, ਐਤਕੀ ਨਹੀਂ ਠੀਕ ਆ ਰਹੀਆਂ ਹੈਗੀਆਂ, ਪਤਾ ਨਹੀਂ ਕੀ ਗੱਲ ਹੋ ਗਈ ਨਾ। ਚਲੋ ਕੋਈ ਦਿਨ ਹੀ ਐਸੇ ਹੁੰਦੇ ਨੇ ਨਾ, ਤੇ ਪਤਾ ਹੀ ਨਹੀਂ ਲੱਗਦਾ ਹੈਗਾ। ਦਿਨ ਬਹੁਤ ਸੋਹਣਾ ਲੱਗਦਾ ਹੈਗਾ ਤੇ ਸੂਰਜ ਟਿੱਕੀ ਚੜ੍ਹਿਆ ਹੀ। ਗੁਰਦੁਆਰਾ ਸਾਹਿਬ ਆਪਣੇ ਭੋਗ ਪੈ ਗਏ ਤੇ ਹਜੇ ਬਾਹਰਲੇ ਗੁਰੂ ਘਰ ਪਈ ਜਾਂਦੇ ਨੇਗੇ। ਚੌਂਟਾ ਸਾਹਿਬ ਥੋੜ੍ਹਾ ਜਿਹਾ ਲੇਟ ਪੈਂਦੇ ਨੇ ਕਿਉਂਕਿ ਉੱਥੇ ਚਾਰ ਪਿੰਡਾਂ ਦੀ ਸੰਗਤ ਜਾਂਦੀ ਹੈ ਨਾ, ਤੇ ਇੱਧਰ ਆਪਣੇ ਜਲਦੀ ਪੈ ਜਾਂਦਾ ਹੈਗਾ ਪਿੰਡ ਵਾਲੇ ਗੁਰੂ ਘਰ। ਪਾਪਾ ਜੀ ਤਾਂ ਹਜੇ ਆਏ ਨਹੀਂ ਹੈਗੇ ਗੁਰੂ ਘਰ ਤੋਂ। ਹੁਣ ਆਪਾਂ ਚਾਹ ਮਿੱਠਾ ਪਾਉਂਦੇ ਆਂਗੇ ਤੇ ਨਾਲੇ ਮੈਨੂੰ ਦੁੱਧ ਵੀ ਨਹੀਂ ਹੈਗੀ, ਦੁੱਧ ਗੈਸ ਘਟਾ ਦਿੰਨੀ ਆ ਮੈਂ ਵੀ ਕਿਤੇ ਨਿਕਲ ਨਾ ਜਾਵੇ ਨਾ। ਫਿਰ ਆਪਾਂ ਉਠਾਉਂਦੇ ਆ ਭਾਈ ਸਾਰਿਆਂ ਨੂੰ। ਅੰਦਰ ਹੀ ਬੈਠੇ ਨੇਗੇ, ਹੈਗੇ ਤਾਂ ਜਾਗਦੇ ਨੇ, ਜਾਣ ਕੇ ਨਹੀਂ ਬਾਹਰ ਨਿਕਲਦੇ ਹੈਗੇ, ਐਂ ਵੀ ਹਜੇ ਕੋਈ ਕਿਹੜਾ ਕੋਈ ਕੰਮ ਹੈਗਾ। ਮੇਰੇ ਮੇਰੇ ਕੰਮ ਨੇ, ਮੈਂ ਤੁਰੀ ਫਿਰਦੀ ਹੈਗੀ ਨਾ। ਲਓ ਜੀ, ਚਾਹ ਪਾਣੀ ਮੈਂ ਸਾਰਿਆਂ ਨੂੰ ਪਿਆ ਦਿੱਤਾ। ਹੁਣ ਮੈਂ ਬਣਾਉਣੀ ਹੈਗੀ ਸਬਜ਼ੀ। ਸਬਜ਼ੀ ਇੱਧਰ ਮੈਂ ਮੇਥੇ ਚੀਰ ਲਏ ਸੀਗੇ ਕੱਲ੍ਹ ਨਾ, ਤੇ ਆਲੂ ਉਬਾਲ ਕੇ ਰੱਖ ਲਏ ਨੇ।
ਆਲੂ ਉਬਾਲ ਕੇ ਰੱਖ ਲਏ ਆਪਾਂ, ਕਿਉਂਕਿ ਮੇਥਿਆਂ ਦੇ ਵਿੱਚ ਤਾਂ ਨਾ ਆਲੂ ਉਬਾਲੇ ਹੋਏ ਵਧੀਆ ਲੱਗਦੇ ਨੇਗੇ ਨਾ ਭੁਰਜੀ ਬਣਾਉਣ 'ਚ। ਤੇ ਮਸਾਲਾ ਵਗੈਰਾ ਮੈਂ ਤਿਆਰ ਕਰ ਰੱਖਿਆ ਹੈਗਾ। ਹਜੇ ਆਪਣੀ ਕੜਾਹੀ 'ਚੋਂ ਪਾਣੀ ਜਿਹੜਾ ਸੁੱਕਿਆ ਨਹੀਂ, ਫਿਰ ਤੇਲ ਪਾਉਣੀ ਆ, ਫਿਰ ਸਬਜ਼ੀ ਬਣਾਉਣੀ ਹੈਗੀ। ਦਿਨ ਹੈ ਜਿਹੜਾ ਵਧੀਆ ਚੜ੍ਹ ਗਿਆ ਹੁਣ। ਅੱਜ ਹਜੇ ਮੈਂ ਝਾੜੂ ਨਹੀਂ ਲਾਇਆ ਹੈਗਾ, ਝਾੜੂ ਅੱਜ ਮੈਂ ਨਵੀ ਨੂੰ ਛੱਡਤਾ। ਫਿਰ ਮੈਂ ਸਬਜ਼ੀ ਵਗੈਰਾ ਬਣਾ ਕੇ ਫਿਰ ਮੈਂ ਮੱਝਾਂ ਬੰਨੀ ਵੀ ਜਾਣਾ ਹੈਗਾ ਨਾ, ਤੇ ਮੇਰਾ ਉੱਧਰ ਵੀ ਕੰਮ ਪਿਆ ਹੈਗਾ। ਤੇ ਝਾੜੂ ਨਵੀ ਲਾ ਦੂਗੀ, ਚਲੋ ਕੋਈ ਗੱਲ ਨਹੀਂ, ਨਾਲੇ ਬਿਸਤਰੇ ਵਗੈਰਾ ਚੱਕ ਦੂਗੀ, ਸਾਫ਼ ਸਫਾਈ ਅੰਦਰੋਂ, ਇਹ ਕੁੜੀਆਂ ਦਾ ਕੰਮ ਹੁੰਦਾ ਹੈਗਾ ਨਾ, ਤੇ ਆਪਣਾ ਤਾਂ ਉੱਪਰਲਾ ਕੰਮ ਹੀ ਹੁੰਦਾ ਹੈਗਾ। ਸਾਡੇ ਵਰਗਿਆਂ ਦਾ ਤਾਂ ਦੂਸਰਾ ਕੰਮ ਹੀ ਨਹੀਂ ਠੀਕ ਹੁੰਦਾ ਹੈਗਾ ਨਾ। ਤੇ ਦੁੱਧ ਨੂੰ ਉਬਾਲੀ ਦੇ ਕੇ ਰੱਖ ਲਿਆ, ਹੁਣ ਹਜੇ ਗਰਮ ਹੈ, ਫਿਰ ਮੈਂ ਫਰਿੱਜ ਦੇ ਵਿੱਚ ਲਾ ਦੂੰ ਉਹਨੂੰ। ਹੋਰ ਆਪਣੇ ਕੰਮ ਹਜੇ ਹੋਰ ਸਾਰੇ ਠੱਪ ਨੇਗੇ। ਪਹਿਲਾਂ ਸਬਜ਼ੀ ਬਣਾ ਕੇ ਦੂਸਰਾ ਕੰਮ ਨਿਬੇੜ ਕੇ ਫਿਰ ਦੇਖਾਂਗੇ ਨਾ ਕੀ ਕਰਨਾ ਹੈਗਾ। ਤੇ ਹੁਣ ਮੈਂ ਇਹਦੇ ਵਿੱਚ ਪਾਉਣੀ ਹੈਗੀ ਤੇਲ। ਭੁਰਜੀ ਹੈ ਜਿਹੜੀ ਤੇਲ ਦੀ ਵਧੀਆ ਬਣਦੀ ਹੁੰਦੀ ਹੈਗੀ ਨਾ। ਸਰੋਂ ਦਾ ਤੇਲ ਘਰ ਦਾ ਹੋਵੇ ਬਹੁਤ ਵਧੀਆ ਹੁੰਦਾ ਹੈਗਾ, ਨਹੀਂ ਤਾਂ ਫਿਰ ਡੰਗਾ ਜਿਹਾ ਲਾਹੁਣ ਹੁੰਦਾ ਹੈਗਾ। ਲਓ ਜੀ, ਆਪਾਂ ਤੇਲ ਵੀ ਪਾ ਲਿਆ ਤੇ ਲਓ ਜੀ, ਸਬਜ਼ੀ ਆਪਣੀ ਬਣ ਗਈ, ਆਲੂ ਤੇ ਮੇਥੀ। ਹੁਣ ਆਪਾਂ ਇਹਨੂੰ ਬੰਦ ਕਰਕੇ ਢੱਕ ਕੇ ਰੱਖ ਦੇਣੀ ਹੈਗੀ। ਹੁਣ ਮੈਂ ਝਾੜੂ ਚੱਕਦੀ ਹਾਂ, ਉਹਨਾਂ 'ਚੋਂ ਤਾਂ ਕੋਈ ਬਾਹਰ ਹੀ ਨਹੀਂ ਨਿਕਲਿਆ, ਬੈਠੇ ਅੰਦਰ ਹੀ ਗੱਲਾਂ ਬਾਤਾਂ ਕਰੀ ਜਾਂਦੇ ਨੇਗੇ। ਤੇ ਮੈਨੂੰ ਐਂ ਵੀ ਜੇ ਆਪਾਂ ਕੰਮ ਨਿਬੇੜ ਕੇ ਫੇਰ ਬੈਠੀਏ ਫੇਰ ਵਧੀਆ ਲੱਗਦਾ ਨਾ। ਬਸ ਉਹੀ ਗੱਲ ਵੀ ਉਹਨਾਂ ਨੂੰ ਐਂ ਵੀ ਹੁਣ ਬੈਠੇ ਆ ਟਿਕੇ, ਫੇਰ ਸਾਤੋਂ ਬੈਠਿਆ ਨਹੀਂ ਜਾਣਾ ਹੈਗਾ। ਚਲੋ ਆਪਾਂ ਜਦੋਂ ਦੁਬਾਰਾ ਗਰਮ ਕਰਾਂਗੇ ਰੋਟੀ ਖਾਣ ਵੇਲੇ ਨਾ, ਉਦੋਂ ਨੂੰ ਠੰਡੀ ਜਿਹੀ ਹੋ ਜੂਗੀ। ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰਤਾ, ਚੁੱਲ੍ਹੇ ਨੂੰ। ਹੁਣ ਆਪਾਂ ਚੱਲਦੇ ਆਂਗੇ ਬਾਹਰ, ਲਾਈਟ ਵਧਾ ਦਈਏ, ਬੰਦ ਕਰ ਦਈਏ। ਦਿਖਾਉਂਦੇ ਆ ਤੁਹਾਨੂੰ, ਮੌਜ ਨਾਲ ਬੈਠੇ ਗੱਲਾਂ ਕਰੀ ਜਾਂਦੇ ਨੇਗੇ, ਭੋਰਾ ਵੀ ਫਿਕਰ ਨਹੀਂ ਹੈਗਾ। ਅੱਜ ਮੈਂ ਇੱਥੋਂ ਦੁਕਾਨ 'ਚ ਵੀ ਝਾੜੂ ਨਹੀਂ ਲੱਗਿਆ ਹੈਗਾ, ਪਾਪਾ ਜੀ ਨੇ ਦੁਕਾਨ ਵੀ ਖੋਲ੍ਹ ਲਈ, ਕਿਉਂਕਿ ਕੱਪੜਿਆਂ 'ਚ ਟਾਈਮ ਲੱਗ ਗਿਆ ਪਹਿਲਾਂ। ਆਹ ਸਕੂਟਰੀ ਉੱਧਰਲੀ ਹੈਗੀ, ਆਪਣਾ ਮੋਟਰਸਾਈਕਲ ਹੈ ਜਿਹੜਾ ਖਰਾਬ ਹੋ ਗਿਆ ਸੀਗਾ। ਖੜੇ ਹੋ ਜਾਓ ਭਾਈ, ਕਿੰਨਾ ਟਾਈਮ ਹੋ ਗਿਆ ਕਹੇ ਨੂੰ। ਅੱਜ ਮੱਝਾਂ ਤੁਸੀਂ ਬੰਨਣੀਆਂ ਨੇ, ਮੱਝਾਂ ਨਹੀਂ ਮੈਂ ਬੰਨ੍ਹਦੀ, ਆਪਾਂ ਕੰਮ ਦੇਣ ਆਇਆਂਗੇ ਇੱਕ। ਨਾਲੇ ਕੱਖ ਪਾ ਦਿਓ, ਨਾਲੇ ਮੱਝਾਂ ਬੰਨ੍ਹ ਦਿਓ।
ਹੋਰ।
ਹਾਂ, ਕੌਣ ਫਿਰ ਮਾਲਕ ਤਾਂ ਆਪੇ ਜਦੋਂ ਸਾਰਾ ਕਰਨਾ ਪੈਂਦਾ ਗਾ, ਤੁਸੀਂ ਤਾਂ ਆਰਾਮ ਨਾਲ ਬੈਠੇ ਹੋਗੇ।
ਤੂੰ ਕੀ ਕਰੇਂਗੀ?
ਹੁਣ ਤੁਹਾਨੂੰ ਐ ਨਹੀਂ ਪਤਾ ਲੱਗਦਾ ਹੈਗਾ 8 ਵਜੇ ਪਏ ਨੇ ਕਿ ਵੀ ਖੜੇ ਹੋ ਜੀ, ਬਾਹਰ ਨਿਕਲ ਆਈਏ।
ਤੂੰ ਕੀ ਕਰੇਂਗੀ?
ਮੈਂ ਤਾਂ ਆਪਦਾ ਅੱਜ ਬਸ ਸੈਰ ਸਪਾਟਿਆਂ ਤੇ ਹੈਗੀ, ਸੈਰ ਸਪਾਈ ਕੰਮ ਕਰੂੰਗੀ। ਜੀ ਕਰਦਾ ਕਰ ਲੂੰ, ਜੀ ਕਰਦਾ ਨਹੀਂ ਕਰੂੰਗੀ, ਬਸ ਬੈਠੇ ਆ।
ਕਿਹੜੇ ਵੇਲੇ ਦੀ ਉੱਠੀ ਵਿਚਾਰੀ।
ਹਾਏ, ਮੇਰਾ ਝਾੜੂ ਝੂੜੂ ਸਾਰਾ ਕੁਝ ਪਿਆ ਗਾ।
ਅੱਜ ਤਾਂ ਖੜੇ ਹੋ ਜਾਓ। ਗੱਲਾਂ ਬਾਤਾਂ ਕਰੀ ਜਾਂਦੇ ਅਸੀਂ ਤਾਂ ਬੈਠੇ।
ਸਬਜ਼ੀ ਬਣਾਈ ਸੀ?
ਹੋਰ ਸਬਜ਼ੀ ਬਣਾਈ, ਆਲੂ ਮੇਥੇ ਭੁਰਜੀ ਬਣਾਈ, ਚਾਹ ਬਣਾਇਆ, ਚਾਹ ਬਣਾ ਕੇ ਦੇਤੀ ਦੂਜੀ ਵਾਰ। ਕੱਪੜਾ ਲੀੜਾ ਸਾਰਾ ਕੁਝ ਧੋਤਾ ਤੇ ਡੈਡੀ ਦੇ ਕੱਪੜੇ ਵੀ ਧੋਤੇ।
ਹੈ ਨਾ ਵੀ।
ਵਾਈਟ ਵਾਈਟ।
ਕੋਈ ਫਿਕਰ ਨਹੀਂ ਹੁੰਦਾ, ਦੇਖ ਲੈ ਮੌਜ ਹੁੰਦੀ ਹੈ।
ਹੋਰ।
ਹਾਂ। ਤੂੰ ਤਾਂ ਇੱਥੇ ਬੈਠੀ ਰਹੀ, ਮਾਂ ਨਾਲ ਖਰਚ ਕਰਾਈ ਜਾਈ।
ਨਵੀਂ ਦੀ ਗੱਲ ਸੁਣ ਲਓ, ਕਹਿੰਦੀ 4-5 ਸਾਲ ਹਜੇ ਮੈਨੂੰ ਕੋਈ ਫਿਕਰ ਨਹੀਂ ਹੈਗਾ, ਆਈਂ ਬੈਠੀ ਰਹਿ।
ਨਾ ਆਪਦੀ ਮੰਮੀ ਨੂੰ ਨਾ ਸੁੱਖ ਲਈ, ਇਸੇ ਦਾ ਖਰਚ ਕਰਾਈ ਜਾਈ ਤੂੰ ਘਰੇ 4-5 ਵਰੇ।
ਹਾਂ,
ਤੁਹਾਨੂੰ ਬਾਅਦ ਸੁੱਖ ਲੈਣ ਕੇ ਆਈ ਬੈਠੀ ਆ ਤੂੰ।
ਹਾਂ।
ਕਿਉਂ ਫੇਰ ਮੈਨੂੰ ਕਾਹਦਾ ਸੁੱਖ ਹੈਗਾ, ਇੰਨੇ ਹੱਡ ਗੋਡੇ ਖੜ ਜਾਣਗੇ, ਫੇਰ ਤਾਂ ਮੈਨੂੰ ਕੋਈ ਸੁੱਖ ਨਹੀਂ।
ਬਹੂ ਆਖੂ ਮੈਂ ਬਾਹਰੇ ਜਾਣਾ ਹੈਗਾ, ਤੂੰ ਸੌਰੀ ਵਗ ਜਾਏਂਗੀ।
ਸਿੰਮੂ ਤੂੰ ਕੈ ਸਾਲ ਲਏਂਗੀ ਸੁੱਖ ਹਜੇ?
ਹੁਣ ਤਾਂ ਕਹਿੰਦੀ ਮੈਂ 15 20 ਲਊਂਗੀ।
ਤੂੰ 10-12 ਸਾਲ ਲਏਂਗੀ ਹੈ?
ਸਿੰਮੂ ਕਹਿੰਦਾ ਹਾਂ ਹਾਂ, 15 20, ਹਾਂ।
ਹਾਂ
ਸਿੰਦਾ ਕਹਿੰਦਾ ਨਾਨੀ ਨੂੰ, ਨਾਨੀ ਕਹਿੰਦੀ ਬਸ ਤੇਰਾ ਵਿਆਹ ਕਰਾਂਗੇ, ਨਾ ਕਹਿੰਦਾ ਤਾਂ 10 ਸਾਲ 15 ਸਾਲ ਕਰਦੀ ਨਹੀਂ।
ਸਾਰਿਆਂ ਨੂੰ ਪਤਾ, ਸ਼ਿੰਦੇ ਨੂੰ ਵੀ ਪਤਾ ਹੈ, ਹਜੇ ਮੈਂ ਕੁਛ ਵੀ ਬਣਿਆ ਤਾਂ ਹੈ ਨਹੀਂ ਮੇਰਾ, ਨਾ ਮੈਂ ਸੈੱਟ ਹੋਇਆ, ਵਿਚਾਰਾ ਹੀ ਤੁਰਿਆ ਫਿਰਦਾ ਨਾ।
ਕਹਿੰਦਾ ਹਜੇ ਬਾਹਰ।
ਲੋ ਜੀ, ਆਪਾਂ ਪੱਟ ਦਿਆਂਗੇ ਹੁਣ ਗਾਜਰਾਂ। ਤੇ ਹੋਰ ਕੰਮ ਧੰਦੇ ਮੈਂ ਕਰ ਲਏ। ਮੈਨੂੰ ਐ ਹੋ ਗਿਆ ਮਹਾ ਨਹਾਉਣ ਤੋਂ ਪਹਿਲਾਂ ਮੈਂ ਗਾਜਰਾਂ ਵੀ ਪੱਟ ਕੇ ਲੈ ਜਾਣਾ, ਫਿਰ ਧੋ ਧੂ ਕੇ ਰੱਖ ਦੂੰਗੀ, ਬਾਅਦ ਵਿੱਚ ਫਿਰ ਆਪਾਂ ਆਪਦਾ ਨਹਾ ਕੇ ਕੱਪੜਾ ਲੀੜਾ ਧੋ ਲਾਂਗੇ ਨਾ। ਦੇਖ ਦਿਆਂਗੇ ਪੱਟ ਕੇ, ਖੁਰਪੀ ਨਾਲ ਪੱਟੀਆਂ ਜਾਣਗੀਆਂ, ਕਹੀਂ ਪੱਟੀਆਂ ਜਾਣਗੀਆਂ ਸ਼ਾਇਦ। ਐਂ ਨਹੀਂ ਪੱਟੀਆਂ ਜਾਂਦੀਆਂ, ਤਾਂ ਖੁਰਪੀ ਨਾਲ ਪੱਟੀਆਂ ਜਾਣਗੀਆਂ। ਟੁੱਟ ਗਈ, ਖੁਰਪੀ ਲੈ ਕੇ ਆਉਣੀ ਪਊਗੀ। ਉਹ ਹੋਇਆ ਪਿਆ ਗਾ, ਸਖਤ ਹੋਇਆ ਪਿਆ ਥਾਂ ਹਨਾ ਹੇਠਾਂ ਤੋਂ, ਤੇ ਖੁਰਪੀ ਜਾਂ ਕਹੀ ਨਾਲ ਮੈਂ ਪੱਟੂੰਗੀ। ਦੇਖਦੀ ਹਾਂ ਮੈਂ, ਨਹੀਂ ਮੈਂ ਮੇਥੀ ਵੱਢ ਕੇ ਲੈ ਜਾਣੀ ਹੈ, ਫਿਰ ਇੱਕ ਕੰਮ ਤਾਂ ਕਰਾਂਗੀ। ਲੋ ਜੀ, ਹੁਣ ਮੈਂ ਮੇਥੀ ਵੀ ਵੱਢ ਲੈਣੀ ਹੈਗੀ, ਤੇ ਉਹ ਤਾਂ ਆਪਣਾ ਨਾ ਖੁਰਪੀ ਨਹੀਂ ਹੈਗੀ ਮੇਰੇ ਕੋਲੇ। ਮੈਨੂੰ ਐਂ ਹੈਗਾ ਵੀ ਕਾਹਨੂੰ ਬੈਠ ਕੇ ਧੁੱਪਾਂ ਸੋਹਣੀਆਂ ਪੈਂਦੀਆਂ ਨੇ, ਹੁਣ ਮੈਂ ਸੁਕਾ ਲੂੰਗੀ ਫਿਰ ਇਹਨੂੰ ਨਾ। ਦੁਬਾਰਾ ਫੁੱਟੇਊਗੀ, ਜਦੋਂ ਦੁਬਾਰਾ ਫੁੱਟੇਗੀ ਫੇਰ ਆਪਾਂ ਉਹ ਕਰ ਲਾਂਗੇ ਹਜੇ, ਕਿਉਂਕਿ ਆਪਾਂ ਇਹਦਾ ਕਿਹੜਾ ਉਹ ਕਰਨਾ ਨਾ। ਹਾਂ, ਵਿਹਲਾ ਕਰ ਬੈਠ ਕੇ ਟੁੰਗ ਲਾਂਗੇ। ਗਰਮੀਆਂ 'ਚ ਜਦੋਂ ਆਪਾਂ ਕੱਦੂ ਕੁੱਦੂ ਦੀ ਸਬਜ਼ੀ ਬਣਾਉਂਦੇ ਨਾ, ਬਹੁਤ ਵਧੀਆ ਲੱਗਦੀ ਹੈ ਵਿੱਚ ਪਾ ਕੇ ਨਾ। ਕੀ ਕਰੀਏ ਇਹਦਾ?
ਰੋਟੀਆਂ ਪਕਾਉਂਗੇ।
ਰੋਟੀਆਂ ਬਣਾਉਣੀਆਂ ਨੇ ਕਿ ਸੁਕਾਉਣੀ ਹੈਗੀ? ਮੇਥੀ ਹੈ।
ਪਕਾ ਦੋ।
ਇਹਦਾ ਕੀ ਹਿਸਾਬ ਹੈ ਵੀ ਇਹ ਮੇਥੀ ਹੈ, ਐਂ ਦੱਸੋ।
ਪੱਤਿਆਂ ਨੂੰ।
ਮੇਥੇ ਤੇ ਮੇਥੀ ਤੈਨੂੰ ਕੋਲੇ ਕਰਕੇ ਦਿਖਾ ਦਾਂਗੇ ਵੀ ਤੈਨੂੰ ਫੇਰ ਪਤਾ ਲੱਗੂ।
ਅੱਜ ਹੀ ਪਤਾ ਲੱਗ ਜੂਗਾ ਮੇਥੇ ਨੇ ਮੇਥੇ।
ਹਾਂ, ਉਹਦੀ ਸਮਝ ਆ ਜੂ ਵੀ ਆਹ ਮੇਥੀ ਆ ਮੇਥਾ।
ਮੇਥਿਆਂ ਦੇ ਮੋਟੇ ਮੋਟੇ ਦਾਣੇ ਹੁੰਦੇ ਨੇ।
ਉਹਨਾਂ ਚਿਰ ਨਹੀਂ ਪਤਾ ਲੱਗਦਾ ਨਾ, ਦੱਸੇ ਤੋਂ ਪਤਾ ਲੱਗੇ।
ਫਿਰ ਇਹ ਰੋਟੀ 'ਚ ਪੈ ਸਕਦੀ ਹੈ?
ਪੈ ਸਕਦੀ ਹੈ।
ਫਿਰ ਆਪਾਂ ਆਉਂਦੇ ਕਦੇ ਨਹੀਂ
ਫਿਰ ਪਾ ਲਾਂਗੇ।
ਪਾ ਲਓ।
ਪਾ ਕੇ ਦੇਖੋ ਅੱਜ।
ਪਾ ਕੇ ਦੇਖੂਗੀ, ਪੈ ਜੂ। ਪੈਣ ਨੂੰ ਕੀ ਹੈ, ਭਾਵੇਂ ਬਸਰੀ ਬਰਸੀਨ ਪਾ ਲਓ।
ਲੂਣ ਮਿਰਚ ਨੇ ਬਣਾਉਣੀ ਹੈ ਹਰ ਇੱਕ ਚੀਜ਼ ਹੈ ਨਾ, ਜਾਂ ਤੜਕੇ ਨੇ ਮਸਾਲੇ ਨੇ।
ਉਹਦਾ ਨੂਨ ਮਿਰਚ ਨੇ ਬਣਾਉਣਾ। ਇਹ ਵੀ ਕੱਖ ਹੀ ਨੇ।
ਮੇਥੀ ਕਰਨੀ ਚਾਹੇ ਮੇਥਿਆਂ ਵਾਂਗੂ
ਹੁਣ ਜਿਵੇਂ ਉਹ
ਇਹ ਮੇਥੀ ਦਾ।
ਇਹ ਵੀ ਪਾ ਚਾਹੇ ਮੇਥੇ ਪਾ ਲਾ।
ਸਾਗ ਹੈ ਆਪਾਂ ਖਾਂਦੇ ਹੁੰਦੇ ਸੀਗੇ ਨਾ ਬਣਾ ਕੇ, ਹੁਣ ਉਹ ਮੱਝਾਂ ਨਹੀਂ ਪਾਵਾਂਗੇ, ਟੋਕਾ ਕਰਕੇ ਮੱਝਾਂ ਵੀ ਖਾ ਲੈਣਗੀਆਂ।
ਹਾਂ,
ਇੰਨਾ ਕੁ ਬਸ ਵੀ ਆਪਾਂ ਉਹਦੇ ਵਿੱਚ ਲੂਣ ਮਿਰਚ ਪਾ ਕੇ ਖਾਵਾਂਗੇ, ਮੱਝਾਂ ਨੂੰ ਆਪਾਂ ਸਿੱਧਾ ਟੋਕਾ ਕਰਾਂਗੇ ਉਹਨਾਂ ਦੇ ਵਿੱਚ ਪਾ ਦਾਂਗੇ।
ਜਦ ਆਪਾਂ ਗੰਡੇ ਗੁੰਡੇ ਪਾ ਕੇ ਤੜਕਾ ਲਾ ਕੇ ਸਵਾਦ ਲੱਗਣ ਲੱਗ ਜਾਂਦਾ ਫਿਰ।
ਹਾਂ,
ਕਿਆ ਕੂ ਪਾਈ ਦੀ ਵਧੀਆ।
ਇਹ ਤਾਂ ਬਣਾਉਣ ਦੇ ਸਾਰੇ ਆ ਨਾ। ਮੱਝਾਂ ਬਸ ਲੂਣ ਮਿਰਚ ਖਾਂਦੀਆਂ ਨਹੀਂ ਉਹਨਾਂ ਨੂੰ, ਤਾਂ ਕਰਕੇ ਆਪਾਂ ਫਿਰ ਟੋਕਾ ਕਰਦੇ
ਇਸ ਕਾਵਾਂਗੇ ਹੁਣ ਆਪਾਂ।
ਸੁਕਾ ਲਾਂਗੇ ਕੁਛ, ਬਾਕੀ ਉਹ ਪਾ ਲਾਂਗੇ ਰੋਟੀਆਂ 'ਚ ਜੇ ਪਾਉਣੀ
ਇਹ ਤੇਰੀ ਬੀਬੀ ਦੇ ਦੋ ਚਿੱਤੇ ਜੀ ਹੈ, ਕਦੇ ਕਹਿੰਦੀ ਸੁਕਾ ਲੈਂਦੀ ਹੈ, ਕਦੇ ਕਹਿੰਦੀ ਰੋਟੀ ਨੂੰ ਪਾ ਲਾਂਗੇ।
ਵੱਧ ਹੈਗੀ ਫਿਰ। ਜਾਂ ਰੋਟੀ ਸਬਜ਼ੀ ਬਣਾਉਣੀ ਵੀ ਸਬਜ਼ੀ ਘੱਟ ਖਾਂਦੇ ਨੇਗੇ, ਫਿਰ ਕਰੀਏ ਕੀ ਹੁਣ?
ਮੰਮੀ, ਸਬਜ਼ੀ ਮੈਨੂੰ ਇਹਦੀ ਵਧੀਆ ਨੀ ਲੱਗਦੀ, ਕੌੜੀ ਜੀ ਹੋ ਜਾਂਦੀ।
ਹਾਂ, ਕੌੜੀ ਹੁੰਦੀ ਹੈ।
ਬਸ ਫਿਰ ਰੋਟੀਆਂ 'ਚ ਪਾ ਲਾਂ ਕੁਛ, ਸੁਕਾ ਲਾਂਗੇ। ਤੇ ਹੁਣ ਆਪਾਂ ਚਾਹ ਪਾਣੀ ਪੀ ਲਿਆ 10 ਵਜੇ ਦਾ, 12 ਵੱਜ ਗਏ ਨੇਗੇ। ਰੋਟੀ ਹੁਣ ਖਾਧੀ ਹੈ ਨਵੀ ਦੇ ਰੈਡੀ ਨੇ ਹਜੇ। ਅੱਜ ਇੰਨੇ ਕੰਮ ਵੱਧ ਗਏ, ਪਤਾ ਨਹੀਂ ਦਿਖਾਵਾ ਸੀ।
ਨਾ ਦਿਖਾ ਬਈ ਸੀ, ਮੈਂ ਕੰਮ ਤੇ ਕਰਦਾ।
ਸਵੇਰੇ ਉੱਠਦਿਆਂ ਨਹੀਂ ਕੰਮ, ਅੱਜ ਇੱਕ ਮੱਝਾਂ ਦਾ ਕੰਮ ਵੱਧ ਗਿਆ ਨਾ ਬੰਨਣ ਦਾ।
ਕਿਉਂ? ਉਹ ਤਾਂ ਮੈਂ ਰੋਜ਼ ਹੀ ਕਰਦਾ।
ਆਏ ਨਹੀਂ ਕਹੋ ਤੇ ਵੀ ਹਾਂ ਵੀ ਅੱਜ ਵਧਿਆਗਾ।
ਹਾਂ, ਫਿਰ ਐ ਕਿਵੇਂ ਕਹਿ ਦੇਂਗੀ ਤੈਨੂੰ ਮੈਂ ਕਰਦਾ?
ਨਾ ਰੋਜ਼ ਤਾਂ ਨਹੀਂ ਕਰਦੇ, ਅੱਜ ਬੰਨਿਆ ਨੇਗੇ।
ਰੋਜ਼ ਕਰਦਾ।
ਜਵਾਕਾਂ ਵਾਂਗੂ ਐਂ ਕਿਹਾ ਕਰੋ ਵੀ ਹਾਂ ਭਾਈ ਇਹੀ ਕਰਦਾ ਗਾ।
ਲੈ ਵੀ ਹੁਣ ਫਿਰ ਮੈਂ ਕੱਲ ਤੋਂ ਬੰਨਿਆ ਨਹੀਂ ਕਰਦੀ, ਦੇਖੀ ਜਾਓ।
ਨਾ ਮੰਨੇ ਕਰੀ।
ਮੈਂ ਐਵੇਂ ਫਾਹੇ ਚੜੀ ਜਾਂਦੀ ਆ।
ਐਂ ਕਰੀ ਵੀ ਕਾਫੀ ਹਟਾ ਲੈਂਦੇ, ਫਿਰ ਐਂ ਕਿਹਾ ਕਰੋ ਵੀ ਰੋਜ਼ ਐਸੇ ਨੂੰ ਕਰਨਾ ਪੈਂਦਾ ਇਹ ਕੰਮ ਹਿੱਸਾਂ ਦਾ।
ਹਾਂ, ਕਿੱਥੋਂ ਇੱਕ ਟਾਈਮ ਐ ਕਹਤਾ ਵੀ ਸ਼ਾਮ ਨੂੰ ਪਾਣੀ ਪਿਆ ਦਿਆ ਕਰੋ। ਜੇ ਤਾਂ ਸਵੇਰੇ ਬੰਨ੍ਹਦੇ ਆ, ਉਦੋਂ ਸ਼ਾਮ ਨੂੰ ਪਾਣੀ ਨਹੀਂ ਪਿਆਉਂਦੇ।
ਹੂੰ।
ਐ ਹੋਇਆ ਮੈਂ ਇੱਕ ਟਾਈਮ ਬੰਨ੍ਹਤੇ, ਬਸ ਹੁਣ ਤੇਰੀ ਕੰਮ ਰਹਿ ਗਿਆ।
ਫਿਰ ਤਾਂ ਧੁੱਪ ਖੜੀ ਤਾਂ 3:30 ਦੇ ਪਾਣੀ ਪੈ ਕੇ ਚਲੋ ਜੀ।
ਨਹੀਂ, 3:30 ਵਜੇ ਪਾਣੀ ਪਿਆ ਕੇ ਉਹਨਾਂ ਨੂੰ ਵਿਚਾਰੀ ਨੂੰ ਨਾਗਰੀ ਵਾਲੇ ਤੋਂ ਧੁੱਪ ਹੀ ਬੰਨ ਜਾਂਦੇ। ਉਹ ਡੈਂ ਡੈਂ ਕਰੀ ਜਾਂਦੀ ਰਹਿੰਦੀ।
ਨਾ ਫਿਰ 3:30 ਪੌਣੇ 4 ਸਾਰੇ ਪਾਣੀ ਪਿਆਉਂਦੇ ਨੇ। ਹੁਣ ਤੇਰੇ ਵਾਂਗੂ ਥੋੜੇ ਵੀ 6 ਵਜੇ ਪਾਣੀ ਪਿਆਉਂ ਵਿਚਾਰੀਆਂ ਨੂੰ। ਉਹ ਸਮਾਂ ਪਾਣੀ ਪੀ
ਮੈਂ ਤਾਂ ਫਿਰ
ਕਿਉਂ ਪਾਣੀ ਤਾਂ ਆਪਾਂ ਫਿਰ ਸਦੇਹੀ ਪਿਆ ਦਿੰਦੇ ਹਾਂ।
ਕੇ, ਉਹ ਪਾਣੀ ਪੀ ਕੇ 3:30 ਵਜੇ ਦੁਬਾਰਾ ਕੱਖ ਖਾਣ ਲੱਗ ਜਾਂਦੇ ਨੇ, ਵਧੀਆ ਉਹ ਰੱਜ ਲਾਂਦੀਆਂ ਨੇ।
ਹਾਂ, ਆਪਾਂ ਵੀ ਉੱਥੇ ਐਂ ਕਰਦੇ ਆ।
ਹਾਂ, ਪਹਿਲਾਂ ਨਹੀਂ ਆਪਾਂ ਕਦੇ ਗੌਰ ਕਰੀ ਸੀ ਵੀ ਆਪਾਂ ਸੁਨੇਹਾ ਪਈਏ, ਹੁਣ ਥੋੜੀ ਜਿਹੀ ਗੌਰ ਹੋ ਗਈ।
ਲੈ ਪਹਿਲਾਂ ਹੀ ਮੈਂ ਤਾਂ ਜਦੋਂ ਪਿਆਉਣਾ ਵਾ ਤਾਂ ਨਹੀਂ ਪਿਆਉਣਾ।
ਫਿਰ ਉਸ ਤੋਂ ਬਾਅਦ ਵਿੱਚ ਮੋਟਰਸਾਈਕਲ ਠੀਕ ਕਰਾਉਣਾ ਸੀ, ਉਹ ਕਰਾਇਆ। ਫਿਰ ਖੇਤ ਰੇਖ ਲਿਆਉਣ ਵਾਲੇ ਆ ਗਏ, ਉਹਨਾਂ ਕੋਲੇ ਵਗ ਗਏ, ਉਹਨਾਂ ਨੂੰ ਲੈ ਕੇ ਨਾ, ਤੇ ਐਂ ਕਰਦੇ ਕਰਾਉਂਦੇ 12 ਵੱਜ ਗਏ।
ਆ ਕੌਣ?
ਹੈਗੇ ਪਾਪਾ ਜੀ ਉਧਰ
ਨਾ, ਮੈਂ ਬੀਬੀ ਵਰਗੀ। ਅੱਛਾ।
ਕੋਈ ਹੋਰ।
ਵੀਹੀ ਚ।
ਤੇ ਹੁਣ ਵਿਹਲੇ ਹੋਇਆਂਗੇ 12 ਵਜੇ, ਕਿਉਂਕਿ ਉਹਨਾਂ ਟਾਈਮ ਆਪਦਾ ਕੰਮ ਨਹੀਂ ਨਿਬੜਦਾ ਹੈਗਾ ਜਿੰਨਾ ਟਾਈਮ ਰੋਟੀ ਦਾ ਨਾ ਨਿਬੜੇ ਨਾ। ਤੇ ਹੁਣ ਭਾਂਡੇ ਮਾਂਜ ਕੇ, ਹੁਣ ਨਾਲੇ ਮੇਥੀ ਧੋ ਲਈ ਆਪਾਂ, ਹੁਣ ਇਹਨੂੰ ਡੁੰਗ ਲੈਂਦੇ ਆਂਗੇ। ਜਿਵੇਂ ਕਰਨਾ ਹੋਊਗਾ ਕਰ ਲੈਣਗੇ ਨਾ, ਜਿਵੇਂ ਇਹਨਾਂ ਦੀ ਸਲਾਹ ਹੋਊਗੀ। ਰੋਟੀਆਂ ਬਣਾਉਣੀਆਂ ਨੇਗੀਆਂ, ਸਬਜ਼ੀ ਚ ਪਾਉਣੀ, ਖਾਣੀ ਤਾਂ ਆਪਾਂ ਹੀ ਹੈ, ਕਿਵੇਂ ਮਰਜ਼ੀ ਕਰ ਲਓ ਨਾ।
ਸੁਕਾਈ ਲਵਾਂਗੇ, ਕੌੜੀ ਹੋਣੀ
ਠੀਕ ਆ। ਨਾ ਰੋਟੀ ਜਿਵੇਂ ਉਦੋਂ ਵੀ ਪਾ ਲਈ ਸੀ ਮੇਥੇ, ਮੇਥੀ ਦੋਨੇ ਚੀਜ਼ਾਂ ਪਾਈਆਂ ਸੀਗੀਆਂ।
ਕਿੱਦੇ?
ਜਾਂ ਪਰਸੋਂ ਜਦੋਂ ਤੂੰ ਕਹਿੰਦੀ ਅੱਜ ਵਾਲੀਆਂ ਹਰੀਆਂ ਹਰੀਆਂ ਨੇ,
ਰਲਾ ਕੇ ਨਹੀਂ ਪਤਾ ਲੱਗਦਾ, ਰਲਾ ਕੇ ਪਾ ਲੈ ਵਿੱਚ ਥੋੜਾ ਜਿਹਾ ਧਨੀਆ, ਮੇਥੇ ਮੇਥੇ।
ਮੈਂ ਸੀ ਵਾਲੀਆਂ ਹਰੀਆਂ ਹਰੀਆਂ ਨੇ, ਉਦੋਂ ਮੈਂ ਮੇਥੀ ਵੀ ਪਾਈ ਸੀਗੀ।
ਐਂ ਚੱਲੀ ਜਾਊਗਾ ਫਿਰ ਤਾਂ ਮੈਂ ਮੱਖਣੀ ਬਣਾ ਲੂੰਗੀ, ਕਰੀਮ ਪਈ ਹੈ।
ਔਰ ਮੱਖਣੀ ਬਣਾ ਲਿਓ, ਵਿੱਚ ਉਹ ਪਾ ਲਿਓ ਦੋ ਆਲੂ
ਨਹੀਂ, ਆਲੂ ਬਾਲ ਲਾਂਗੇ।
ਮੈਂ ਕਹਿੰਦੀ ਆਲੂ ਵਾਲੀ ਬਣਾ
ਪਾ ਲਏ।
ਇਹਨਾਂ ਨੂੰ ਐਂ
ਲਾਂਗੇ।
ਦੋ
ਕਿਹਾ ਸੀਗਾ ਮੈਂ ਆਲੂ ਤੇ ਮੇਥੇ ਪਾ ਲਓ।
ਮੇਥੇ ਆਪਾਂ ਬਾਹਲੀ ਵਾਲੀ ਪਾ ਲਈ।
ਹਾਂ
ਨਾ, ਵਿੱਚ ਮੇਥੀ, ਮੇਥੇ, ਥੋੜੇ ਜਿਹੇ ਆਲੂ, ਗੰਢੇ, ਸਾਰਾ ਕੁਝ ਪਾ ਲਓ।
ਹਾਂ ਹਾਂ, ਐਂ ਕਿਹਾ ਸੀ ਇਹਨਾਂ ਨੂੰ।
ਸਾਰਾ ਕੁਝ ਪਾ ਕੇ ਗੱਲ ਬਣ ਜੂਗੀ।
ਇਹ ਕਹਿੰਦੇ ਏਦਾਂ ਨਹੀਂ।
ਕਿਉਂ?
ਨਾ ਜਿਵੇਂ ਚੰਗਾ ਲੱਗਦਾ ਉਵੇਂ ਕਰ ਲਓ।
ਨਾ ਪਾ ਲਾ ਮੇਥੀ, ਵਿੱਚ ਆਲੂ ਪਾ ਲਾਂਗੇ ਵੱਧ।
ਠੀਕ ਆ। ਲੋ ਜੀ, ਹੁਣ ਆਪਾਂ ਕਰ ਦਿਆਂਗੇ ਲਸਣ ਗੰਢਾ ਤਿਆਰ ਸਾਗ ਵਾਸਤੇ। ਸਾਗ ਬਣਾਉਣ ਦੀਆਂ ਤਿਆਰੀਆਂ। ਖਾ ਲਿਆ ਪੀ ਲਿਆ, ਸਾਰਾ ਦਿਨ ਆਹੀ ਕੰਮ ਹੈਗਾ ਬਸ, ਹੋਰ ਤਾਂ ਕੋਈ ਕੰਮ ਨਹੀਂ ਹੈਗਾ। ਕਦੇ ਮੱਝਾਂ ਨੂੰ ਬੰਨਿਆ, ਕਦੇ ਆਪ ਆ ਕੇ ਮੱਝਾਂ ਨੂੰ ਬੰਨ ਕੇ ਫਿਰ ਆਪ ਬਣਾ ਕੇ ਖਾ ਲਿਆ। ਹੁਣ ਦੁਬਾਰੇ ਫੇਰ ਦੂਜੇ ਟਾਈਮ ਦੀ ਤਿਆਰੀਆਂ ਨਾ। ਦੁਪਹਿਰਾ ਐਂ ਲੱਗਦਾਗਾ ਜਿਵੇਂ ਬਾਹਲੀ ਗਰਮੀ ਚੇਤ ਵਿਸਾਖ ਜਿਹੇ ਦਿਨ ਨਹੀਂ ਹੁੰਦੇ ਹੈਗੇ, ਉਹ ਚੀਜ਼ਾਂ ਹੋ ਗਈਆਂ ਹੁਣ। ਧੁੱਪੇ ਅਸੀਂ ਮੰਜਾ ਡਾਲਿਆ, ਬੈਠਿਆ ਨਹੀਂ ਗਿਆ ਹੈਗਾ। ਜਦੋਂ ਮੈਂ ਪਸ਼ੂ ਅੱਜ ਮੈਂ 1:30 ਵਜੇ ਬੰਨੇ, ਏਡੇ ਏਡੇ ਜੀਭਾਂ ਨਿਕਲੀਆਂ ਪਈਆਂ ਵਿਚਾਰਿਆਂ ਦੀਆਂ, ਐਂ ਜਾ ਵੀ ਮੂੰਹਾਂ ਚੋਂ ਪਾਣੀ ਕਟਰੂਆਂ ਦੇ। ਹੁਣ ਕੱਲ ਨੂੰ ਮੈਂ ਸ਼ਾਮੇ ਬੰਨ ਕੇ ਆਇਆ ਕਰੂੰ ਉਹਨਾਂ ਨੂੰ।
ਨਾ, ਤੜਕੇ ਬਣਨਗੇ ਨਾ।
ਹੋਰ ਸਵੇਰੇ ਸਵੇਰੇ ਅੱਜ ਪਾਣੀ ਪੀਤਾ ਨਹੀਂ ਉਹਨਾਂ ਨੇ, ਕਿਸੇ ਨੇ ਨਹੀਂ ਪੀਤਾ ਹੈਗਾ ਨਾ।
ਨਾ, ਮੈਂ ਸੰਦਰ ਨਹੀਂ।
ਅੱਜ ਸਾਰੀਆਂ ਪੀ ਕੇ ਗਈਆਂ ਨੇ ਹੁਣ।
ਅੱਛਾ।
ਤਾਂ ਹੀ ਮੈਨੂੰ ਇੰਨਾ ਟਾਈਮ ਲੱਗ ਗਿਆ, ਸਾਰੀਆਂ ਖਿੱਚ ਖਿੱਚ ਲੈ ਕੇ ਗਈਆਂ ਖੇਤ ਤੇ,
ਮੈਂ ਤਾਂ ਫਿਰ ਧੁੱਪੇ ਬੰਨੀ ਕਰਕੇ।
ਧੁੱਪੇ ਬੰਨੀਆਂ ਕਰਕੇ। ਧੁੱਪੇ ਵਾਲੀ ਹੈਗੀ ਇੱਧਰ, ਇੱਕ ਸੀਹਾ ਪੈਂਦਾ ਗਾ ਸਾਡੀ ਕੰਧ ਨਾਲ, ਬਾਹਲਾ ਜ਼ਿਆਦਾ ਧੁੱਪ, ਸੂਰਜ ਚੜ੍ਹਦਾ ਹੀ ਆ ਜਾਂਦਾ ਗਾ, ਛਿਪਣ ਵੇਲੇ ਤੱਕ ਨਹੀਂ ਆਉਂਦਾ। ਮੇਥੀ ਆਪਾਂ ਚੀਰ ਕੇ ਡੁੰਗ ਕੇ ਰੱਖਤੀ, ਚੀਰੀ ਨਹੀਂ ਹੈਗੀ, ਤੇ ਐਂ ਸੁੱਕਣੀ ਪਾਤੀ। ਹੁਣ ਧੁੱਪ ਤੇਜ਼ ਹੁੰਦੀ ਹੈਗੀ, ਕਈ ਦਿਨ ਨਿਗਾਹ ਜੀ ਚ ਰੱਖ ਲਿਆ ਕਰਾਂਗੇ ਕੁੱਤੇ ਬਿੱਲਿਆਂ ਤੋਂ ਨਾ, ਬਲੂੰਗੜਿਆਂ ਤੋਂ। ਗੇਟ ਤਾਂ ਬਸ ਖੋਲੇ ਨਹੀਂ ਕਦੇ ਹੈ ਮੇਥੀ।
ਕੀ? ਕੀ ਮੇਥੀ?
ਹੋਰ ਉਹਨੂੰ ਜੇ ਮੈਂ ਕਿਤੇ ਪਰਾਂ ਉਰਾਂ ਵੀ ਹੋਊਂਗੀ ਤਾਂ ਸ਼ਾਮ ਨੂੰ ਸੁਨੇਹੀ ਅੰਦਰ ਰੱਖਤੀ।
ਖੇਡ ਲਿਆ ਕਰਨੀ।
ਖੇਡ ਲੈ ਫਿਰ ਖਾ ਲਈ, ਜੇ ਖੇਡ ਲਿਆ ਕਰਨਗੇ, ਖੇਡ ਤਾਂ ਬਥੇਰਾ ਲੈਣਗੇ। ਅਸੀਂ ਕਹਿੰਦੇ ਹੁੰਦੇ ਨਾ ਵੀ ਕੁੱਤੇ ਵੀ ਮਿੱਠਾ ਵੱਧ ਖਾਂਦੇ ਨੇਗੇ ਨਾ, ਤੇ ਚਲੋ ਹੁਣ ਭੈਣਾਂ ਕਹਿੰਦੇ ਨੇ ਵੀ ਕੁੱਤਿਆਂ ਨੂੰ ਤੁਸੀਂ ਮਿੱਠਾ ਨਾ ਪਾਇਆ ਕਰੋ। ਕੀ ਕਰੀਏ, ਜਦੋਂ ਬਾਹਰ ਨਹੀਂ ਨਿਕਲਦੇ ਅੱਕ ਕੇ ਪਾਉਂਦੇ, ਨਹੀਂ ਤਾਂ ਅਸੀਂ ਰੋਟੀ ਵੀ ਪਾਉਂਦੇ ਹੈਗੇ ਜਾਂ ਦੁੱਧ ਦੱਧ ਪਾ ਦਿੰਦੇ ਨਾ, ਤੇ ਦਹੀਂ
ਚਲੋ।
ਜਿਹੜੀ ਵੀ ਦਹੀਂ ਲੱਸੀ ਪਾ ਦਿੰਦੇ ਉਹ ਖਾ ਪੀ ਲੈਂਦੇ ਨੇ ਨਾ। ਬਲੂੰਗੜੇ ਮਿੱਠਾ ਜਮੀ ਨਹੀਂ ਖਾਂਦੇ ਹੈਗੇ। ਕੱਲ ਮੈਂ ਕੁੱਤੀਆਂ ਦਾ ਮਿੱਠਾ ਜਿਹਾ ਸਾਰਾ ਜਿਹੜਾ ਵਾਧੂ ਜਿਹਾ ਪਿਆ ਸੀਗਾ ਨਾ, ਜਲੇਬੀਆਂ ਲੱਡੂ ਵਗੈਰਾ ਸਾਰੇ ਕੱਢ ਕੇ ਲਿਫਾਫੇ 'ਚ ਪਾ ਕੇ ਬਾਹਰ ਰੱਖਦੇ। ਮਾਂ ਵੀ ਜੇ ਮੈਂ ਕਿਤੇ ਪਰਾਂ ਉਰਾਂ ਹੁੰਦੀ ਆ ਨਾ ਵੀ ਇਹ ਪਾ ਕੇ ਬਾਹਰੇ ਕੱਢ ਦਿਆ ਕਰੋ ਜੇ ਨਹੀਂ ਨਿਕਲਦੇ ਹੈਗੇ। ਇੱਕ ਬਲੂੰਗੜੇ ਨੇ ਇੰਨੀ ਝੱਟ ਲਾਈ, ਉਹ ਦੇਸਾਂ ਦਾ ਮਿੱਠਾ ਖਾਦਾ, ਜਮੀ ਨਹੀਂ ਉਹ ਚੁੱਕਿਆ ਹੈਗਾ ਜਮੀ ਉਹਨੇ। ਮੈਂ ਉਹ ਨਹੀਂ ਕਹਿ ਕੇ ਦੇਖਿਆ ਹੈਗਾ ਆ ਜੇ ਖਾ ਜੇ, ਆ ਜੇ ਖਾ ਜੇ। ਅਸੀਂ ਆਖਿਆ ਵੀ ਅੱਜ ਕਮਾਲ ਹੋ ਗਈ ਵੀ ਅੱਜ ਇਹ ਬੋਲੀ ਨਹੀਂ ਹੈਗੇ। ਜਦੋਂ ਦੇਖਿਆ ਲਿਫਾਫੇ ਤੇ ਲੱਗ ਰਿਹਾ, ਖਾ ਕੇ ਮੌਜ ਨਾਲ ਵਗ ਜੇ, ਦਮ ਜਿਹਾ ਲੈ ਕੇ ਦੁਬਾਰੇ ਫੇਰ ਆ ਜੇ।
ਨਹੀਂ, ਇਹ ਨਾ ਮਿੱਠਾ ਘੱਟ ਖਾਂਦੇ ਹੁੰਦੇ ਨੇ, ਮਿੱਠਾ ਖਾਂਦੇ ਨਹੀਂ ਹੁੰਦੇ ਅਸਲ 'ਚ। ਬਾਹਲੀ ਵਾਰ ਅਸੀਂ ਲੱਡੂ ਲੁੱਡੂ ਪਾ ਕੇ ਦੇਖਿਆ, ਇਹ ਨਹੀਂ ਖਾਂਦੇ ਹੈਗੇ।
ਕੁੱਤਿਆਂ ਨੂੰ ਕਹਿੰਦੇ ਮਿੱਠਾ ਪਾਉਣਾ ਨਹੀਂ ਚਾਹੀਦਾ, ਹਲਕ ਜਾਂਦੇ ਨੇ।
ਹਾਂ, ਕੁੱਤੇ ਨੂੰ ਪਾਉਣਾ ਨਹੀਂ ਚਾਹੀਦਾ। ਕੀ ਹੋ ਜਾਂਦਾ?
ਮਾੜਾ ਹਲਕ ਜਾਂਦੇ ਨੇ।
ਹੋਰ ਮਿੱਠਾ ਨਹੀਂ ਪਾਉਣਾ ਚਾਹੀਦਾ।
ਹੋਰ ਇਹਨਾਂ ਨੂੰ ਬਾਹਲਾ ਮਾੜਾ ਮਿੱਠਾ ਤਾਂ ਕਹਿੰਦੇ।
ਹਾਏ, ਕੀ ਕਰੀਏ, ਆਹ ਤਾਂ ਆਪਣੀ ਬਾਹਲੀ ਚੰਬਲ ਗਈ।
ਬਸ ਇਹਨਾਂ ਨੂੰ ਪਾਓ ਨਾ, ਆਪੇ ਹਟ ਜਾਣਗੇ।
ਮੈਂ ਕੀ ਕਰਾਂ, ਮੈਂ ਬਾਹਰ ਡਾ ਕੇ ਰੱਖਦੀ ਆ, ਬਾਹਰ ਮਾੜਾ ਜਿਹਾ ਖੋਲ ਦਿੰਦੇ ਨੇਗੇ, ਬਸ ਉਹ ਨਾਲ ਦੀ ਨਾਲ ਬਾਹਰ ਤੇ ਹੀ ਹੁੰਦਾ।
ਆ ਜਾਣ ਫਿਰ ਉਦੋਂ ਬਾਅਦ ਡੱਕਰ ਤੇ ਡੰਡੇ ਨਾਲ ਡੱਕਰ ਦੇ, ਮਿੱਠਾ ਨਾ ਪਾ।
ਆਪ ਹੀ ਹਟ ਜਾਣਗੇ, ਪਾਓ ਹੀ ਨਾ।
ਡੰਡਾ ਨਹੀਂ ਵੱਜਦਾ, ਔਖਾ ਤਾਂ ਇਹੀ ਹੈਗਾ।
ਫਿਰ ਵੀ ਬਸ ਪਾਪ ਲੱਗ ਕਰਨਾ ਠੀਕ ਹੈ
ਹੁਣ ਕੀ ਕਹਿੰਦੇ, ਪਾਪ ਕਰੋ ਹੈ।
ਤੁਸੀਂ ਤੂੰ ਕਰਦੀ ਆ।
ਉਹ ਵੀ ਪਾਪ ਹੀ ਹੈਗਾ ਜੇ ਹਲਕ ਗਏ, ਜੇ ਹਲਕ ਗਏ ਉਹ ਵੀ ਪਾਪ ਹੀ ਹੈਗਾ।
ਹੋਰ ਉਹ ਵੀ ਮਾੜਾ ਹੀ ਹੈ। ਨਾਲੇ ਐ ਨਹੀਂ ਪਤਾ ਕਿਹਦੇ ਮੂੰਹ ਲਾਉਣਗੇ।
ਹੋਰ
ਆਪਦੀ ਲਾਉਣਗੇ ਪਹਿਲਾਂ ਤਾਂ, ਸਾਡੇ ਲਾਉਣਗੇ ਪਹਿਲਾਂ ਤਾਂ।
ਪਹਿਲਾਂ ਤਾਂ ਸਾਡੇ ਕੋਲ ਹੀ ਆਉਣਗੇ।
ਮਾੜਾ ਹੀ ਹੈ।
ਲੋ ਜੀ, ਹੁਣ ਆਪਾਂ ਤੜਕ ਦਿਆਂਗੇ ਸਾਗ। ਲਸਣ ਮੈਂ ਪਾ ਲਿਆ, ਪਿਆਜ਼ ਮੇਰਾ ਕੱਟਿਆ ਪਿਆਗਾ। ਆਹ ਲਸਣ ਕਿੰਨੇ ਖਿਲਾਤਾ। ਇਹ ਥੋੜਾ ਜਿਹਾ ਕੱਚਾ ਜਿਹਾ ਹੁੰਦਾ ਹੈਗਾ, ਪਾਣੀ ਜਿਹਾ ਨਿਕਲੀ ਜਾਂਦਾ ਰਹਿੰਦਾ ਹੈਗਾ ਇਹ ਚੋਂ।
ਮੈਂ ਮੇਰੀ ਕਰੀ ਜਾਂਦੀ ਹੈ, ਮੈਂ ਇਹਦੇ ਨਾਲ ਲੜੀ ਜਾਂਦੀ ਹੈ।
ਹੋਰ ਤੇ ਨਾਲ ਆਪਾਂ ਕਰ ਦਿਆਂਗੇ ਹੁਣ ਵੀਡੀਓ the and, ਕਿਉਂਕਿ 4:30 ਵੱਜ ਗਏ। ਹੁਣ ਮੈਂ ਮੱਝਾਂ ਬੰਨੀ ਜਾਂਦੀ ਹੈਗੀ, ਪਾਣੀ ਧਾਣੀ ਪਿਲਾਉਣੀ ਆ। ਅੱਜ ਪਾਣੀ ਵੀ ਨਹੀਂ ਪਿਆ ਕੇ ਗਏ ਨੇ ਵੀ ਤੇ ਡੈਡੀ ਅੱਜ ਸਵੇਰੇ ਪਸ਼ੂ ਬੰਨ ਗਏ, ਹੁਣ ਬੰਨ ਕੇ ਨਹੀਂ ਗਏ ਹੈਗੇ, ਹੁਣ ਪਾਣੀ ਨਹੀਂ ਪਿਲਾਇਆ। ਹੁਣ ਫਿਰ ਨਾਲ ਜਾ ਕੇ ਮੈਂ ਪਾਣੀ ਪਿਲਾਉਣੀ ਆ, ਨਾਲੇ ਮੈਂ ਗੋਹਾ ਵਗੈਰਾ ਜਿਹੜੇ ਕੰਮ ਨੇ ਉਹ ਕਰ ਦਿਆਂਗੇ। ਮਿਲਦੇ ਆ ਫਿਰ ਆਪਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗਿਆ। ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।